ਅੱਜ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਕੁਝ ਲੀਡਰਾਂ ਤੇ ਅਫਸਰਾਂ ਦੀ ਕਿਸਮਤ ਦਾ ਫੈਸਲਾ ਹੋਣ ਜਾ ਰਿਹਾ। ਇਹ ਫੈਸਲਾ ਵੀ ਸੁਪਰੀਮ ਕੋਰਟ ਕਰਨ ਜਾ ਰਿਹਾ। ਮਸਲਾ ਕੀ ਹੈ ਕਿ ਪੰਜਾਬ ਦੇ ਕੁਝ ਲੀਡਰਾਂ ਤੇ ਅਫਸਰਾਂ ਦੀਆਂ ਗ੍ਰਿਫਤਾਰੀਆਂ ਵੀ ਤੈਅ ਹੋ ਸਕਦੀਆਂ ਨੇ ਜਾਂ ਉਹਨਾਂ ਦਾ ਬਚਾਅ ਹੋ ਜਾਊਗਾ? ਕਿਸਮਤ ਦਾ ਫੈਸਲਾ ਜਿਹੜਾ ਅੱਜ ਹੋਣਾ ਹੈ, ਮਸਲਾ ਕੀ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨ ਜਾ ਰਹੇ ਹਾਂ। ਉਧਰ ਨਾਲ ਹੀ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਬਿਜਲੀ ਸੰਕਟ ਜਿਹੜਾ ਉਹ ਛਾ ਸਕਦਾ ਹੈ, ਕਿਉਂਕਿ ਬਿਜਲੀ ਕਾਮਿਆਂ ਦੀ ਹੜਤਾਲ ਜਿਹੜੀ ਹੈ ਉਹ ਹੋਰ ਵੱਧ ਗਈ ਹੈ ਔਰ ਉਹਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਜੇਕਰ ਕਿਤੇ ਬਿਜਲੀ ਖਰਾਬ ਹੋ ਗਈ ਤਾਂ ਅਸੀਂ ਠੀਕ ਕਰਨ ਨਹੀਂ ਜਾਵਾਂਗੇ। ਇਹ ਬਹੁਤ ਵੱਡਾ ਐਲਾਨ ਹੈ ਔਰ ਸਰਕਾਰ ਜਿਹੜੀ ਹੈ ਉਹ ਕਿਸੇ ਵਾਲੇ ਪਾਸੇ ਧਿਆਨ ਕਿਉਂ ਨਹੀਂ ਦੇ ਰਹੀ? ਇਸ ਪੰਜਾਬ ਦੇ ਵਿੱਚ ਸਿਰਫ ਬਿਜਲੀ ਸੰਕਟ ਹੀ ਨਹੀਂ, ਸਗੋਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸੰਕਟ ਜਿਹੜੇ ਉਹ ਆ ਚੁੱਕੇ ਆ। ਚਾਹੇ ਵਿੱਤੀ ਸੰਕਟ ਲੈ ਲਓ, ਚਾਹੇ ਬਿਜਲੀ ਕਾਮਿਆਂ ਵਾਲਾ ਜਿਹੜਾ ਸੰਕਟ ਲੈ ਲਓ, ਚਾਹੇ ਉਹ ਡਾਕਟਰਾਂ ਵਾਲਾ ਸੰਕਟ ਲੈ ਲਓ, ਚਾਹੇ ਉਹ ਕਿਸਾਨਾਂ ਵਾਲਾ ਸੰਕਟ ਲੈ ਲਓ, ਚਾਹੇ ਉਹ ਗਰੀਬ ਮਜ਼ਦੂਰਾਂ ਵਾਲਾ ਸੰਕਟ ਲੈ ਲਓ, ਚਾਹੇ ਹਰ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦਾ ਸੰਕਟ ਲੈ ਲਓ, ਸੰਕਟ ਹੀ ਸੰਕਟ ਦੇ ਵਿੱਚ ਪੰਜਾਬ ਘਿਰਿਆ ਹੈ। ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਨੀ ਹੈ ਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਨੂੰ ਜਿਹੜੀ ਵਿੱਤੀ ਖੁਦਮੁਖਤਿਆਰੀ ਮਿਲੇ। ਵਿੱਤੀ ਖੁਦਮੁਖਤਿਆਰੀ ਕਿਉਂ ਭਾਲਦੇ ਆ? ਕਿ ਜਿਹੋ ਜਿਹਾ ਬੇੜਾ ਗਰਕ ਪੰਜਾਬ ਦਾ ਕਰਤਾ, ਕੀ ਇਹ ਨਾਕਾਫੀ ਹੈ? ਕਿਉਂਕਿ ਕਰਜ਼ਾ ਚੱਕ ਚੱਕ ਕੇ ਬਾਹਰਲੇ ਸੂਬਿਆਂ ਦੇ ਵਿੱਚ ਪੈਸਾ ਵਰਤਿਆ ਜਾ ਰਿਹਾ ਇਲੈਕਸ਼ਨਾਂ ਵਾਸਤੇ, ਐਡਵਰਟਾਈਜ਼ਮੈਂਟ ਵਾਸਤੇ। ਇੱਥੇ ਜੋ ਕੁਝ ਚੱਲ ਰਿਹਾ ਸਭ ਦੇ ਸਾਹਮਣੇ, ਤੇ ਹੁਣ ਤਨਖਾਹਾਂ ਦੇਣ ਤੋਂ ਵੀ ਔਖੇ ਹੋਏ ਫਿਰਦੇ ਆ। ਫਿਰ ਵਿੱਚ ਦੀ ਕਹਿੰਦੇ ਸੀਗੇ ਕਿ ਸਾਡੇ ਦਸ ਹਜ਼ਾਰ ਕਰੋੜ ਦੀ ਕਰਜ਼ੇ ਦੀ ਲਿਮਟ ਵਧਾ ਦਿੱਤੀ ਜਾਵੇ, ਤੇ ਹੁਣ ਕਹਿੰਦੇ ਆ ਕਿ ਸਾਨੂੰ ਖੁਦ ਮੁਖਤਿਆਰੀ ਉਹ ਦਿੱਤੀ ਜਾਵੇ। ਹੁਣ ਇਹ ਦਿੱਤੀ ਜਾਣੀ ਚਾਹੀਦੀ ਹੈ ਜਾਂ ਇਹ ਮੰਗ ਜਾਇਜ਼ ਆ ਜਾਂ ਨਹੀਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ। ਸਭ ਤੋਂ ਪਹਿਲਾਂ ਸਵਾਗਤ ਕਰੋ ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਅੱਜ ਅਰਵਿੰਦ ਕੇਜਰੀਵਾਲ ਦੀ ਕਿਸਮਤ ਦਾ ਫੈਸਲਾ ਹੋਣ ਜਾ ਰਿਹਾ ਹੈ ਔਰ ਇਹ ਕਿਸਮਤ ਜਿਹੜੀ ਹੈ ਇਹ ਸਿਰਫ ਅਰਵਿੰਦ ਕੇਜਰੀਵਾਲ ਦੀ ਨਹੀਂ, ਸਗੋਂ ਦੀ ਪੰਜਾਬ ਦੇ ਕੁਝ ਲੀਡਰਾਂ ਤੇ ਅਫਸਰਾਂ ਨਾਲ ਵੀ ਜੁੜੀ ਹੋਈ ਹੈ, ਕਿਉਂਕਿ ਅੱਜ ਉਹਨਾਂ ਦੀ ਜ਼ਮਾਨਤ ਤੇ ਜਿਹੜਾ ਰੱਖਿਆ ਫੈਸਲਾ ਰਾਖਵਾਂ ਰੱਖਿਆ ਹੋਇਆ ਹੈ, ਉਹਦਾ ਅੱਜ ਫੈਸਲਾ ਆਉਣਾ ਹੈ ਕਿ ਜ਼ਮਾਨਤ ਮਿਲਣੀ ਹੈ ਜਾਂ ਨਹੀਂ। ਕਿਉਂਕਿ ਜਿੱਦਣ ਕੇਂਦਰੀ ਏਜੰਸੀ ਨੇ ਅੰਦਰ ਉੱਥੇ ਜ਼ਮਾਨਤ ਰੋਕਣ ਵਾਸਤੇ ਆਪਣੇ ਪੁਆਇੰਟ ਦਿੱਤੇ ਸੀਗੇ, ਆਪਣੀ ਗੱਲ ਰੱਖੀ ਸੀ, ਉੱਥੇ ਉਹਨਾਂ ਨੇ ਇਹ ਗੱਲਾਂ ਕਹੀਆਂ ਸੀ ਕਿ ਭਾਈ ਪੰਜਾਬ ਦੇ ਵਿੱਚ ਵੀ ਇਹੋ ਹੀ ਪਾਲਿਸੀ ਲਾਗੂ ਕੀਤੀ ਗਈ ਹੈ ਔਰ ਉੱਥੇ ਵੀ ਘਪਲੇ ਦੀ ਆਸ਼ੰਕਾ ਹੈ। ਔਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਅਸੀਂ ਜਦੋਂ ਅਫਸਰਾਂ ਤੋਂ ਪੁੱਛਗਿੱਛ ਕਰਨ ਦੀ ਇਜਾਜ਼ਤ ਪੰਜਾਬ ਸਰਕਾਰ ਤੋਂ ਮੰਗੀ ਤਾਂ ਉਹਨਾਂ ਨੇ ਨਹੀਂ ਦਿੱਤੀ, ਅੱਗੇ ਜਾਂਚ ਕਰਨ ਦੀ ਜਿਹੜੀ ਹੈ ਉਹ ਪਰਮਿਸ਼ਨ ਪੰਜਾਬ ਸਰਕਾਰ ਨੇ ਨਹੀਂ ਦਿੱਤੀ, ਤੇ ਜੇ ਇਹ ਸਹੀ ਹੈ ਤਾਂ ਕਿਉਂ ਨਹੀਂ ਦਿੱਤੀ? ਔਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹਿਤੀ ਕਿ ਜੇ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ ਤਾਂ ਪੰਜਾਬ ਵਿਚਲੇ ਜਿਹੜੇ ਅਹਿਮ ਗਵਾਹ ਨੇ, ਅਹਿਮ ਸਬੂਤ ਨੇ, ਉਹ ਜਿਹੜੇ ਆ ਉਹ ਖੁਰਦ-ਬੁਰਦ ਕੀਤੇ ਜਾ ਸਕਦੇ ਆ। ਇਹ ਇਲਜ਼ਾਮ ਜਿਹੜੇ ਉਹਨਾਂ ਨੇ ਲਾਏ।
ਜੇ ਅਣਖੀ ਸਾਹਿਬ ਅੱਜ ਜ਼ਮਾਨਤ ਮਿਲ ਜਾਂਦੀ ਹੈ ਤਾਂ ਫਿਰ ਥੋੜਾ ਜਿਹਾ ਸਾਹ ਰਾਖਵਾਂ, ਮਤਲਬ ਸਾਹ ਥੋੜਾ ਜਿਹਾ ਸੌਖਾ ਆਊਗਾ, ਪਰ ਫਿਰ ਵੀ ਜਾਂਚ ਤਾਂ ਉਹ ਅੱਗੇ ਮੈਨੂੰ ਲੱਗਦਾ ਪੰਜਾਬ ਵਾਲੇ ਪਾਸੇ ਵਧਾਉਣਗੇ ਵਧਾਉਣਗੇ। ਤੇ ਦੂਜੇ ਪਾਸੇ ਜੇ ਜ਼ਮਾਨਤ ਨਹੀਂ ਮਿਲਦੀ ਕੇਜਰੀਵਾਲ ਸਾਹਿਬ ਹੋਰਾਂ ਨੂੰ, ਤਾਂ ਮੈਨੂੰ ਲੱਗਦਾ ਸਾਹ ਬਹੁਤ ਔਖਾ ਹੋ ਜਾਣਾ ਹੈ ਪੰਜਾਬ ਦੇ ਕੁਝ ਮੰਤਰੀਆਂ ਦਾ, ਸਣੇ ਮੁੱਖ ਮੰਤਰੀ ਤੇ ਕੁਝ ਅਫਸਰਾਂ ਦਾ ਵੀ। ਤਾਂ ਕਿਵੇਂ ਦੇਖਦੇ ਹੋ ਉਸ ਪੂਰੀ ਚੀਜ਼ ਨੂੰ? ਅੱਜ ਕਾਫੀ ਅਹਿਮ ਫੈਸਲਾ ਜਿਹੜਾ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਕੁਝ ਲੀਡਰਾਂ ਤੇ ਅਫਸਰਾਂ ਦੇ ਨਾਲ ਵੀ ਜੁੜਿਆ ਹੋਇਆ।
ਸੁਖਵਿੰਦਰ ਜੀ, ਅਰਵਿੰਦ ਕੇਜਰੀਵਾਲ ਦੇ ਭਵਿੱਖ ਦਾ ਫੈਸਲਾ ਅੱਜ ਕੀ ਆਉਂਦਾ ਜਾਂ ਕੀ ਨਹੀਂ ਆਉਂਦਾ, ਉਹਦੇ ਉੱਤੇ ਤਾਂ ਚਲੋ ਨਜ਼ਰਾਂ ਟਿਕੀਆਂ ਹੀ ਟਿਕੀਆਂ, ਪਰ ਸਭ ਤੋਂ ਵੱਡਾ ਜਿਹੜੀਆਂ ਨਜ਼ਰਾਂ ਟਿਕੀਆਂ ਨੇ ਉਹ ਸੁਪਰੀਮ ਕੋਰਟ ਦੀ ਉਸ ਰੂਲਿੰਗ ਤੇ ਟਿਕੀਆਂ ਨੇ ਜਿਹੜਾ ਸੀਬੀਆਈ ਨੇ ਉਸ ਦਿਨ ਤਰਕ ਦਿੱਤਾ ਤੇ ਉਸ ਤਰਕ ਦੇ ਆਧਾਰ ਤੇ ਸੀਬੀਆਈ ਆ ਮਾਫ ਕਰਨਾ ਸੁਪਰੀਮ ਕੋਰਟ ਕੀ ਆਖਦੀ ਹੈ। ਕਿਉਂਕਿ ਉਸ ਦਿਨ ਸੀਬੀਆਈ ਨੇ ਇਹ ਤਰਕ ਦਿੱਤਾ ਸੀ ਕਿ ਅਸੀਂ ਪੰਜਾਬ ਸਰਕਾਰ ਪਾਸੋਂ ਕਈ ਵਾਰ ਇਜਾਜ਼ਤ ਮੰਗੀ ਆ ਉਹਨਾਂ ਅਫਸਰਾਂ ਦੀ ਪੁੱਛਗਿੱਛ ਕਰਨ ਦੀ ਐਕਸਾਈਜ਼ ਮਾਮਲੇ ਦੇ ਵਿੱਚ, ਪਰ ਪੰਜਾਬ ਸਰਕਾਰ ਨੇ ਕਦੇ ਵੀ ਆ ਉਹ ਨਹੀਂ ਦਿੱਤੀ। ਜੇਕਰ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਤਾਂ ਹੋ ਸਕਦਾ ਕਿ ਇਹ ਬਾਹਰ ਜਾ ਕੇ ਗਵਾਹਾਂ ਨੂੰ ਪ੍ਰਭਾਵਿਤ ਕਰਨਾ। ਤਾਂ ਉਹਨਾਂ ਨੇ ਇਹ ਗੱਲ ਕਹੀ, ਸੀਬੀਆਈ ਨੇ ਇਹ ਤਰਕ ਦਿੱਤਾ ਸੀ ਕਿ ਇਸ ਕਰਕੇ ਇਹ ਜ਼ਮਾਨਤ ਜਿਹੜੀ ਹੈ ਨਹੀਂ ਹੋਣੀ ਚਾਹੀਦੀ। ਪਰ ਹੁਣ ਸੁਪਰੀਮ ਕੋਰਟ ਦੇ ਫੈਸਲਾ ਜਦੋਂ ਅੱਜ ਆਏਗਾ, ਫੈਸਲਾ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਆਵੇ ਜਾਂ ਖਿਲਾਫ ਆਵੇ, ਪਰ ਉਸ ਦੇ ਨਾਲ ਇਹ ਫੈਸਲਾ ਜ਼ਰੂਰ ਪੋਸੀਬਿਲਿਟੀ ਹੈਗੀ ਹੈ ਕਿ ਆ ਸਕਦਾ ਕਿ ਸੁਪਰੀਮ ਕੋਰਟ ਸੀਬੀਆਈ ਨੂੰ ਇਹ ਗੱਲ ਕਹਿ ਦੀ ਕਿ ਹਾਂ ਵੀ ਤੁਸੀਂ ਪੰਜਾਬ ਦੇ ਵਿੱਚ ਜਾ ਕੇ ਇਸ ਮਾਮਲੇ ਦੀ ਜਾਂਚ ਜਿਹੜੀ ਆ ਕਰ ਸਕਦੇ ਜੇ ਕੋਰਟ ਦੇ ਨਿਰਦੇਸ਼ਾਂ ਦੇ ਤਹਿਤ। ਤੇ ਜੇ ਸੁਪਰੀਮ ਕੋਰਟ ਇਹ ਫੈਸਲਾ ਦੇ ਦਿੰਦੀ ਹੈ, ਜੇ ਇਹ ਉੱਦਾਂ ਦਾ ਫੈਸਲਾ ਆ ਜਾਂਦਾ ਇਸ ਸੰਦਰਭ 'ਚ, ਤਾਂ ਸਿੱਧੂ ਸਾਹਿਬ ਫਿਰ ਮੁਸ਼ਕਲਾਂ ਜਿਹੜੀਆਂ ਨੇ, ਮੁਸ਼ਕਲਾਂ ਨਹੀਂ ਅੱਤ ਮੁਸ਼ਕਲਾਂ ਜਿਹੜੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਵੱਧ ਸਕਦੀਆਂ ਨੇ, ਪੰਜਾਬ ਦੇ ਅਫਸਰਾਂ ਦੀਆਂ ਵੱਧ ਸਕਦੀਆਂ ਨੇ, ਤੇ ਨੰਬਰ ਦੋ ਪੰਜਾਬ ਦੇ ਜਿਹੜਾ ਐਕਸਾਈਜ਼ ਮੰਤਰੀ ਆ ਉਸ ਦੀਆਂ ਵੱਧ ਸਕਦੀਆਂ ਨੇ। ਕਿਉਂਕਿ ਸੀਬੀਆਈ ਨੇ ਬੀਤੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਇਸ ਦੀ ਜਾਂਚ ਜਿਹੜੀ ਆ ਆਪਣੇ ਪੱਧਰ ਤੇ ਸ਼ੁਰੂ ਕੀਤੀ ਹੋਈ ਆ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ ਜਾਂ ਨਹੀਂ ਦਿੱਤਾ ਜਾ ਰਿਹਾ, ਇੱਕ ਅਲੱਗ ਇਸ਼ੂ ਆ, ਪਰ ਇਹ ਮਸਲਾ ਹੁਣ ਜਿਸ ਤਰੀਕੇ ਨਾਲ ਸੁਪਰੀਮ ਕੋਰਟ 'ਚ ਗਿਆ ਔਰ ਸੁਪਰੀਮ ਕੋਰਟ ਜਿਸ ਤਰੀਕੇ ਨਾਲ ਇਸ ਮਸਲੇ ਦੀ ਨਜ਼ਰਸਾਨੀ ਕਰ ਰਹੀ ਆ, ਤਾਂ ਸਿੱਧੂ ਸਾਹਿਬ ਫੈਸਲਾ ਜਿਹੜਾ ਸੁਪਰੀਮ ਕੋਰਟ ਤੋਂ ਇਸ ਸੰਦਰਭ ਦੇ ਵਿੱਚ ਕੁਝ ਵੀ ਆ ਸਕਦਾ। ਸੁਪਰੀਮ ਕੋਰਟ ਤਾਂ ਇੰਨੀ ਗੱਲ ਨਹੀਂ ਨਾ ਕਹਿ ਸਕਦੀ ਕਿ ਹਾਂ ਵੀ ਤੁਸੀਂ ਇਹ ਜਾਂਚ ਨਹੀਂ ਕਰਨੀ, ਕਿਉਂਕਿ ਸੀਬੀਆਈ ਇੱਕ ਜਾਂਚ ਏਜੰਸੀ ਹੈ, ਤਾਂ ਜਾਂਚ ਏਜੰਸੀ ਨੇ ਜਿਹੜੇ ਤਰਕ ਦਿੱਤੇ ਨੇ ਸੁਪਰੀਮ ਕੋਰਟ ਨੇ ਉਸ ਨੂੰ ਵੀ ਧਿਆਨ ਵਿੱਚ ਰੱਖ ਕੇ ਜਿਹੜਾ ਉਹ ਫੈਸਲਾ ਦੇਣਾ। ਸੋ ਨਜ਼ਰਾਂ ਜਿਹੜੀਆਂ ਨੇ ਸਿੱਧੂ ਸਾਹਿਬ, ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਦੀ ਆ ਜਾਂ ਜ਼ਮਾਨਤ ਨਹੀਂ ਮਿਲਦੀ, ਇਹ ਕੋਈ ਵੱਡੀ ਗੱਲ ਨਹੀਂ, ਮਤਲਬ ਆਮ ਲੋਕਾਂ ਵਾਸਤੇ ਜਾਂ ਅਫਸਰਾਂ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਅਫਸਰ ਨੇ, ਤੇ ਉਹਨਾਂ ਵਾਸਤੇ ਇਹ ਆ ਕਿਤੇ ਸੁਪਰੀਮ ਕੋਰਟ ਨੇ ਕਿਤੇ ਅਜਿਹਾ ਫੈਸਲਾ ਦੇ ਦਿੱਤਾ ਤਾਂ ਸੁਭਾਵਕ ਆ ਕਿ ਫਿਰ ਸਿੱਧੂ ਸਾਹਿਬ ਉਹਨਾਂ ਦਾ ਜਿਹੜਾ ਭਵਿੱਖ ਜਾਂ ਆਉਂਦੇ ਦਿਨ ਜਿਹੜੇ ਨੇ ਪੂਰਨ ਤੌਰ ਤੇ ਧੁੰਦਲੇ ਹੋਣਗੇ ਤੇ ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਜਿਹੜੀ ਹੈ ਸੀਬੀਆਈ ਕਾਰਵਾਈ ਜਿਹੜੀ ਆ ਉਹ ਕਰ ਸਕਦੀ ਹੈ। ਬਾਕੀ ਰਹੀ ਗੱਲ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ, ਅਰਵਿੰਦ ਕੇਜਰੀਵਾਲ ਜਦੋਂ ਦੇ ਜੇਲ੍ਹ 'ਚ ਗਏ ਆ, ਤਰ੍ਹਾਂ ਦੇ ਉਹਨਾਂ ਨੇ ਉੱਥੇ ਦਿੱਤੇ ਆ, ਕਦੇ ਉਹਨਾਂ ਦੀ ਸਿਹਤ ਕਮਜ਼ੋਰ ਹੋਣ ਦੀ ਗੱਲ ਕੀਤੀ ਜਾਂਦੀ ਹੈ, ਕਦੇ ਸ਼ੂਗਰ ਲੈਵਲ ਵਧਣ ਦੀ ਗੱਲ ਕੀਤੀ ਜਾਂਦੀ ਹੈ, ਕਦੇ ਕੁਝ ਤੇ ਕਦੇ ਕੁਝ। ਅਰਵਿੰਦ ਕੇਜਰੀਵਾਲ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਉਹਨਾਂ ਦਾ ਇਹੋ ਯਤਨ ਰਿਹਾ ਕਿ ਜਿੰਨੀ ਜਲਦੀ ਹੋ ਸਕੇ ਮੈਨੂੰ ਜਿਹੜੀ ਜ਼ਮਾਨਤ ਆ ਉਹ ਮਿਲ ਜਾਵੇ। ਦੂਜੇ ਪਾਸੇ ਕੇਂਦਰੀ ਏਜੰਸੀਆਂ ਜਿਸ ਤਰੀਕੇ ਦੀ ਕਾਰਵਾਈ ਕਰ ਰਹੀਆਂ ਨੇ ਔਰ ਜਿਸ ਤਰੀਕੇ ਨਾਲ ਹਰ ਤਰੀਕੇ ਨਾਲ ਉਹਨਾਂ ਦਾ ਵਿਰੋਧ ਹੁੰਦਾ, ਔਰ ਇਸ ਤਰ੍ਹਾਂ ਲੱਗਦਾ ਕਿ ਅੱਜ ਜ਼ਮਾਨਤ ਹੋ ਜਾਣੀ ਹੈ, ਪਰ ਅਗਲੇ ਪਲ ਜਿਹੜੀ ਹੈ ਸੁਣਵਾਈ ਜਿਹੜੀ ਆ ਉਹ ਮੁਲਤਵੀ ਹੋ ਜਾਂਦੀ ਹੈ। ਤਾਂ ਸਿੱਧੂ ਸਾਹਿਬ, ਇੰਨੀ ਜਲਦੀ ਆਪਾਂ ਕਹਿ ਨਹੀਂ ਸਕਦੇ ਕਿ ਅੱਜ ਬੇਸ਼ੱਕ ਤਰੀਕ ਸੁਣਵਾਈ ਅੱਜ ਹੋ ਸਕਦਾ ਕਿ ਸੁਣਵਾਈ ਜਿਹੜੀ ਆ ਆ ਮੁਲਤਵੀ ਹੋ ਜਾਵੇ। ਇਹ ਮੈਂ ਗੱਲ ਤਾਂ ਕਹਿ ਰਿਹਾ ਕਿਉਂਕਿ ਦੇਸ਼ ਦੇ ਵਿੱਚ ਅੱਜ ਕੱਲ੍ਹ ਇੱਕ ਹੋਰ ਕੱਲ੍ਹ ਦੀਆਂ ਖਬਰਾਂ ਇੱਕ ਚਰਚਾ ਛਾ ਗਈ ਹੈ, ਜਿਹਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਉਹਨਾਂ ਦੇ ਘਰ ਜਾਂਦੇ, ਤੇ ਇਹ ਵੀ ਮੁੱਦਾ ਇੱਕ ਰਾਜਨੀਤਿਕ ਮੁੱਦਾ ਜਿਹੜਾ ਇਸ ਵੇਲੇ ਬਣਿਆ ਹੋਇਆ। ਤਾਂ ਉਹ ਸਾਰੇ ਸਿਨੈਰੀਓ ਦੇ ਵਿੱਚ ਸਿੱਧੂ ਸਾਹਿਬ ਲੱਗਦਾ ਨਹੀਂ ਹੈ ਕਿ ਅੱਜ ਦਾ ਦਿਨ ਜਿਹੜਾ ਅਰਵਿੰਦ ਕੇਜਰੀਵਾਲ ਵਾਸਤੇ ਬੜਾ ਸੁਨਹਿਰਾ ਦਿਨ ਹੋਊਗਾ, ਬੜਾ ਵਧੀਆ ਦਿਨ ਹੋਊਗਾ, ਕਿਉਂਕਿ ਕੁਝ ਪਤਾ ਨਹੀਂ ਹੈ ਕਿ ਅਗਲੇ ਪਲ ਕੀ ਹੋ ਜਾਣਾ। ਬਾਕੀ ਹਾਂ, ਸੁਣਵਾਈ ਜਿਹੜੀ ਅੱਜ ਜਿਹੜੀ ਜ਼ਰੂਰ ਹੈਗੀ ਆ। ਹੁਣ ਵੇਖੋ ਸੁਣਵਾਈ ਦੇ ਦੌਰਾਨ ਅਰਵਿੰਦ ਕੇਜਰੀਵਾਲ ਨੂੰ ਰਾਹਤ ਮਿਲਦੀ ਆ, ਨਹੀਂ ਮਿਲਦੀ, ਜਾਂ ਕੀ ਹੁੰਦਾ ਜਾਂ ਕੀ ਨਹੀਂ ਹੁੰਦਾ, ਇਹ ਤਾਂ ਸੁਣਵਾਈ ਤੋਂ ਸਿੱਧੂ ਸਾਹਿਬ ਬਾਅਦ ਚ ਪਤਾ ਲੱਗੂਗਾ। ਪਰ ਹਾਂ, ਇਸ ਫੈਸਲੇ ਦੇ ਨਾਲ ਨਾਲ ਉਸ ਫੈਸਲੇ ਦੇ ਉੱਤੇ ਪੰਜਾਬ ਦੇ ਅਫਸਰਾਂ ਦੀਆਂ, ਪੰਜਾਬ ਦੇ ਰਾਜਨੀਤਿਕ ਲੋਕਾਂ ਦੀਆਂ ਤੇ ਉਹਨਾਂ ਅਫਸਰਾਂ ਦੀਆਂ ਟਿੱਕੀਆਂ ਨਜ਼ਰਾਂ ਜਿਹੜੀਆਂ ਜ਼ਰੂਰ ਟਿਕੀਆਂ ਨੇ ਕਿ ਜਿਹੜੀਆਂ ਹੁਣ ਵਾਗਾਂ ਜਿਹੜੀਆਂ ਸੀਬੀਆਈ ਜਿਹੜੀ ਪੰਜਾਬ ਵੱਲ ਕਿਸੇ ਵਕਤ ਵੀ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦੇ ਨਾਲ ਮੋੜ ਸਕਦੀ ਆ। ਇਹ ਸਿੱਧੂ ਸਾਹਿਬ ਸਭ ਤੋਂ ਜ਼ਿਆਦਾ ਇੰਟਰਸਟਿੰਗ ਖਬਰ ਜਿਹੜੀ ਅੱਜ ਦੀ ਜਿਹੜੀ ਉਹ ਬਣੀ ਰਹੇਗੀ। ਜੀ,
ਇਹ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਦਾ ਉੱਥੇ ਘਰ ਜਾਣਾ, ਜਦੋਂ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੇ ਘਰ ਜਾਣਾ ਚੀਫ ਜਸਟਿਸ ਤੇ, ਔਰ ਇਹ ਜਿਹੜੀ ਗੱਲ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਜੋੜ ਕੇ ਜਿਹੜੀ ਆ ਦੇਖੀ ਜਾ ਰਹੀ ਹੈ, ਕਿਉਂਕਿ ਇੱਕ ਤਾਂ ਇਹ ਕਿ ਬਹੁਤੇ ਲੋਕ ਹੁਣ ਇਹ ਸੋਚ ਰਹੇ ਆ ਕਿ ਜਿਵੇਂ ਤੁਸੀਂ ਸਵਾਲ ਚੁੱਕ ਦਿੱਤੇ ਜਾਂ ਆਪਾਂ ਚਲੋ ਜੁਡੀਸ਼ੀਅਲ ਤੇ ਜਾਂ ਉਸ ਤਰੀਕੇ ਦੇ ਨਾਲ ਨਹੀਂ ਸਵਾਲ ਚੁੱਕਦੇ, ਕਿਉਂਕਿ ਚਰਚਾ ਹੈ ਆਮ ਲੋਕਾਂ 'ਚ ਜਿਹੜੀ ਚੱਲ ਰਹੀ ਹੈ। ਇੱਕ ਤਾਂ ਚਰਚਾ ਉਹ ਜਿਹੜੀ ਚਰਚਾ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜ਼ਮਾਨਤ ਉਸ ਤਰੀਕੇ ਦੇ ਨਾਲ ਰੋਕ ਵੀ ਸਕਦੀ ਹੈ, ਤੇ ਕੁਝ ਲੋਕ ਇਸ ਤਰੀਕੇ ਨਾਲ ਸੋਚਦੇ ਆ ਕਿ ਹਰਿਆਣੇ ਦੇ ਵਿੱਚ ਜਿਹੜੀ ਇਲੈਕਸ਼ਨ ਹੈ ਉਹ ਜਿਹੜੀ ਅਲੱਗ-ਅਲੱਗ ਲੜ ਰਹੇ ਆ Aam Aadmi Party ਤੇ ਕਾਂਗਰਸ। ਹੁਣ ਜਿੰਨੀਆਂ ਵੀ ਵੋਟਾਂ ਲੈ ਕੇ ਜਾਣਾ Aam Aadmi Party ਨੇ, ਓਨਾ ਹੀ ਫਾਇਦਾ ਜਿਹੜਾ ਉਹ ਬੀਜੇਪੀ ਨੂੰ ਹੋਣਾ ਤੇ ਨਾਲ ਹੀ ਨਾਲ ਨੁਕਸਾਨ ਜਿਹੜਾ ਉਹ ਕਾਂਗਰਸ ਨੂੰ। ਤਾਂ ਉਹ ਸੋਚਿਆ ਜਾ ਰਿਹਾ ਕਿ ਹੋ ਸਕਦਾ ਜ਼ਮਾਨਤ ਦਵਾਈ ਜਾਵੇ। ਮੈਂ ਨਹੀਂ ਕਿ ਆਪਾਂ ਚਲੋ ਉਸ ਤਰੀਕੇ ਦੇ ਨਾਲ ਨਹੀਂ ਚੱਕਦੇ ਸਵਾਲ, ਕਿਉਂਕਿ ਚਰਚਾ ਦੀ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਜੋ ਅੱਜ ਕੱਲ੍ਹ ਸਿਸਟਮ ਚੱਲ ਰਿਹਾ ਉਹਦੇ ਤੇ ਹਰ ਤਰੀਕੇ ਦੀ ਚਰਚਾ ਜਿਹੜੀ ਹੈ ਚੱਲਦੀ ਰਹਿੰਦੀ ਹੈ ਕਿ ਇੱਦਾਂ ਤਾਂ ਨਹੀਂ, ਇੱਦਾਂ ਤਾਂ ਨਹੀਂ। ਤੇ ਜੇ ਜ਼ਮਾਨਤ ਹੋ ਜਾਂਦੀ ਹੈ ਜਾਂ ਜ਼ਮਾਨਤ ਦਵਾ ਦਿੱਤੀ ਜਾਂਦੀ ਹੈ, ਜਿਹੋ ਜਿਹੀ ਚਰਚਾ ਲੋਕਾਂ ਦੇ ਵਿੱਚ ਆਮ ਬਣੀ ਹੈ, ਤਾਂ ਫਿਰ ਉਹਦੇ ਨਾਲ ਫਿਰ ਨੁਕਸਾਨ ਤਾਂ ਫਿਰ ਕਾਂਗਰਸ ਨੂੰ ਹੋ ਹੀ ਗਿਆ ਹੋਊਗਾ, ਹੋ ਸਕਦਾ ਜ਼ਮਾਨਤ ਦਵਾ ਵੀ ਦਿੱਤੀ ਹੋਵੇ, ਦੋਵੇਂ ਚਰਚਾ ਨੇ।
ਆ ਬਿਲਕੁਲ ਸਿੱਧੂ ਜੀ, ਤੁਸੀਂ ਠੀਕ ਪੁਆਇੰਟ ਆਇਆ ਕਿ ਜਿਸ ਤਰੀਕੇ ਨਾਲ ਜੇਕਰ Aam Aadmi Party ਤਾਂ ਹੁਣ ਹਰਿਆਣੇ 'ਚ ਆਪਣੇ ਪੱਧਰ ਤੇ ਚੋਣਾਂ ਲੜਦੀਆਂ ਲੜਦੀਆਂ ਤਾਂ ਉਸ ਦਾ ਸਿੱਧਾ ਫਾਇਦਾ ਜਿਹੜਾ ਆ ਉਹ ਭਾਜਪਾ ਨੂੰ ਹੁੰਦਾ। ਤਾਂ ਰਾਜਨੀਤੀ ਦੇ ਵਿੱਚ ਸੁਖਵਿੰਦਰ ਜੀ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਪਰਦੇ ਦੇ ਪਿੱਛੇ ਹੁੰਦਾ, ਸਾਹਮਣੇ ਕੁਝ ਹੋਰ ਕੁਝ ਦਿਖਾਈ ਦੇ ਰਿਹਾ ਹੁੰਦਾ। ਮੇਰਾ ਜਿਹੜਾ ਐਂਗਲ ਸੀ, ਮੈਂ ਕਿਸੇ ਹੋਰ ਐਂਗਲ ਦੀ ਜਿਹੜੀ ਗੱਲ ਕੀਤੀ, ਤੁਸੀਂ ਬਿਲਕੁਲ ਦੂਜੇ ਐਂਗਲ ਤੇ ਗੱਲ। ਦੋਵੇਂ ਚਰਚਾਵਾਂ ਨੇ ਲੋਕਾਂ 'ਚ, ਇਸ ਕੋਈ ਸ਼ੱਕ ਨਹੀਂ ਹੈ। ਸਿੱਧੂ ਸਾਹਿਬ, ਇੱਕ ਨਿੱਕੀ ਜਿਹੀ ਗੱਲ ਮੈਂ ਹੋਰ ਕਰਾਂਗਾ। ਮੈਨੂੰ ਯਾਦ ਆ ਕਿ ਸੰਜੇ ਦੱਤ ਟਾਡਾ ਦੇ ਅੰਦਰ ਅੰਤਰਗਤ ਜਿਹੜਾ ਉਹ ਜੇਲ੍ਹ ਦੇ ਵਿੱਚ ਸੀ ਤੇ ਜਦੋਂ ਅਖੀਰ ਤੱਕ ਉਸ ਦੀ ਜ਼ਮਾਨਤ ਸਿੱਧੂ ਸਾਹਿਬ ਨਹੀਂ ਸੀ ਹੋਈ ਤੇ ਜਦੋਂ ਸੁਪਰੀਮ ਕੋਰਟ 'ਚ ਜ਼ਮਾਨਤ ਹੋਈ ਤੇ ਅਗਲੇ ਦਿਨ ਇੱਕ ਜਿਹੜੀ ਖਬਰ, ਫੋਟੋ, ਜਿਹੜੀ ਤਸਵੀਰ ਛਪੀ ਸੀ ਸਿੱਧੂ ਸਾਹਿਬ, ਬੜੀ ਹੈਰਾਨੀਜਨਕ ਸੀ। ਇੱਕ ਪਾਸੇ ਸੰਜੇ ਦੱਤ, ਉਸ ਦੀ ਭੈਣ ਨਮਰਤਾ ਦੱਤ ਤੇ ਦੇਸ਼ ਦਾ ਪ੍ਰਧਾਨ ਮੰਤਰੀ ਉਹਨਾਂ ਦੇ ਨਾਲ ਖਲੋਤਾ ਸੀ ਤੇ ਸਾਫ਼ ਇੰਡੀਕੇਟ ਸੀ ਕਿ ਇਹ ਜ਼ਮਾਨਤ ਜਿਹੜੀ ਹੈ ਸੰਜੇ ਦੱਤ ਨੂੰ ਕਿਸ ਤਰੀਕੇ ਨਾਲ ਤੇ ਕਿਸ ਤੋਂ ਮਿਲੀ ਆ। ਸੋ ਕਈ ਵਾਰੀ ਤਸਵੀਰਾਂ ਜਿਹੜੀਆਂ ਨੇ ਬਹੁਤ ਕੁਝ ਸੱਚ ਜਿਹੜਾ ਬਿਆਨ ਕਰ ਜਾਂਦੀਆਂ ਨੇ, ਚਾਹੇ ਉਹ ਨੈਗੇਟਿਵ ਹੋਵੇ ਤੇ ਚਾਹੇ ਪੋਜ਼ਿਟਿਵ ਹੋਵੇ। ਜਿਸ ਤਰੀਕੇ ਨਾਲ ਅਸੀਂ ਆਪਣੇ ਇਸ ਪ੍ਰੋਗਰਾਮ 'ਚ ਪ੍ਰਧਾਨ ਮੰਤਰੀ ਦੇ ਜਸਟਿਸ, ਚੀਫ ਜਸਟਿਸ ਦੇ ਘਰ ਜਾਣ ਦੀ ਜਿਹੜੀ ਤਸਵੀਰ ਦੀ ਗੱਲ ਕੀਤੀ, ਉਹਤੇ ਨੈਗੇਟਿਵ ਵੀ ਗੱਲ ਕੀਤੀ ਤਾਂ ਪੋਜ਼ਿਟਿਵ ਵੀ ਕੀਤੀ ਹੈ। ਸਿੱਧੂ ਸਾਹਿਬ, ਰਾਜਨੀਤੀ 'ਚ ਸਭ ਕੁਝ ਹੋ ਸਕਦਾ। ਬਾਕੀ ਦੇਖੋ ਜ਼ਮਾਨਤ ਮਿਲਦੀ ਹੈ ਕਿ ਨਹੀਂ ਮਿਲਦੀ, ਇਹ ਤਾਂ ਹੁਣ ਸਿੱਧੂ ਸਾਹਿਬ ਸੁਣਵਾਈ ਤੋਂ ਬਾਅਦ ਪਤਾ ਲੱਗੇਗਾ ਜੀ।
ਚਲੋ, ਪਰ ਆਇਆ ਵੀ ਭਵਿੱਖ ਜਿਹੜਾ ਉਹ ਫਸ ਗਿਆ ਹੈ ਥੋੜੀ ਦੇਰ ਦੇ ਲਈ ਪੰਜਾਬ ਦੇ ਕੁਝ ਅਫਸਰਾਂ ਤੇ ਮੰਤਰੀਆਂ ਦਾ ਵੀ, ਔਰ ਸਾਹ ਜਿਹੜੇ ਉਹ ਸੂਤੇ ਹੋਏ ਆ।
ਜੀ
ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਆ। ਹੁਣ ਕੱਲ ਵਿੱਤ ਮੰਤਰੀ ਸਾਹਿਬ ਜਿਹੜੇ ਉਹ ਖੁਦ ਮੁਖਤਿਆਰੀ ਮੰਗਦੇ ਜਿਹੜੇ ਨਜ਼ਰ ਆਏ ਅਣਖੀ ਸਾਹਿਬ, ਬਹੁਤ ਅਹਿਮ ਜਿਹੜੀ ਗੱਲ ਹੈ ਕਿ ਖੁਦ ਮੁਖਤਿਆਰੀ ਚਾਹੁੰਦੇ ਕਿਸ ਵਾਸਤੇ ਹੈ, ਵਿੱਤੀ ਖੁਦ ਮੁਖਤਿਆਰੀ ਮੰਗਦੇ ਆ, ਔਰ ਸਵਾਲ ਉਹੀ ਜਿਹੜੇ ਆਪਾਂ ਪਹਿਲਾਂ ਖੜੇ ਕੀਤੇ ਆ, ਕਿਉਂਕਿ ਪੰਦਰਵਾਂ ਵਿੱਤ ਕਮਿਸ਼ਨ ਸੰਮੇਲਨ ਜਿਹੜਾ ਉਹ ਚੱਲ ਰਿਹਾ ਸੀਗਾ ਤਿਰੂਵਨੰਤਪੁਰਮ ਦੇ ਵਿੱਚ, ਕੇਰਲਾ ਦੇ ਵਿੱਚ ਚੱਲ ਰਿਹਾ ਸੀ, ਜਿਸ ਵਿੱਚ ਵੱਖ-ਵੱਖ ਸੂਬਿਆਂ ਦੇ ਜਿਹੜੇ ਵਿੱਤ ਮੰਤਰੀਆਂ ਨੇ ਹਿੱਸਾ ਲਿਆ ਸੀਗਾ ਤੇ ਉੱਥੇ ਆਪਣੇ ਵਾਲੇ ਵਿੱਤ ਮੰਤਰੀ ਸਾਹਿਬ ਕਹਿੰਦੇ ਕਿ ਸਾਨੂੰ ਖੁਦ ਮੁਖਤਿਆਰੀ ਜਿਹੜੀ ਮਿਲਣੀ ਚਾਹੀਦੀ ਹੈ ਵਿੱਤੀ ਤੌਰ ਤੇ। ਇਹ ਖੁਦ ਮੁਖਤਿਆਰੀ ਕਿੰਨੀ ਕੁ ਭਾਲਦੇ ਆ? ਕਰਜ਼ੇ ਦਾ ਤਾਂ ਘਾਣ ਕਰਤਾ ਇਹਨਾਂ ਨੇ, ਔਰ ਜਿਸ ਤਰੀਕੇ ਦੇ ਨਾਲ ਆਪਾਂ ਵਾਰ-ਵਾਰ ਸਵਾਲ ਲੋਕ ਵੀ ਚੱਕਦੇ ਰਹੇ, ਆਪਾਂ ਵੀ ਚੱਕਦੇ ਰਹੇ, ਔਰ ਮੈਂ ਤਾਂ ਮੰਤਰੀ ਕੁਲਦੀਪ ਧਾਲੀਵਾਲ ਨੂੰ ਸਵਾਲ ਹੀ ਪੁੱਛਿਆ ਸੀ ਨਾ ਕਿ ਭਾਈ ਤੁਸੀਂ ਵਾਰ-ਵਾਰ ਕਿਉਂ ਤੁਸੀਂ ਜਿਹੜਾ ਹੈਗਾ ਦੂਜੇ ਸੂਬਿਆਂ ਦੇ ਵਿੱਚ ਜਾ ਕੇ, ਵੱਖ-ਵੱਖ ਥਾਈਂ ਜਾ ਕੇ ਕਿਉਂ ਤੁਸੀਂ ਪੰਜਾਬ ਦੇ ਪੈਸੇ ਨੂੰ ਬਰਬਾਦ ਕਰ ਰਹੇ ਹੋ, ਐਡਵਰਟਾਈਜ਼ਮੈਂਟ ਕਿਉਂ ਕਰ ਰਹੇ ਹੋ ਇਸ ਤਰੀਕੇ ਦੇ ਨਾਲ ਜਾ ਕੇ? ਤਾਂ ਉਹ ਕਹਿੰਦੇ ਜੀ ਅਸੀਂ ਤਾਂ ਆਈਂ ਕਰਾਂਗੇ, ਅਸੀਂ ਤਾਂ ਕਰਾਂਗੇ ਐਡਵਰਟਾਈਜ਼ਮੈਂਟ, ਕਰੀਏ ਕਿਉਂ ਨਾ, ਉਹ ਤਾਂ ਮਤਲਬ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ। ਤਾਂ ਜੇ ਮਤਲਬ ਖੁਦ ਮੁਖਤਿਆਰੀ ਮਿਲ ਜਾਂਦੀ ਹੈ ਫਿਰ ਤਾਂ ਪਤਾ ਨਹੀਂ ਹੋਊਗਾ ਕੀ, ਹਾਲੇ ਤਾਂ ਖੁਦ ਮੁਖਤਿਆਰੀ ਬੰਦਿਆਂ ਕੋਲੇ ਹੈ ਨਹੀਂ, ਹਾਲੇ ਆਹ ਚੰਨ ਚਾੜੇ ਪਏ ਆ, ਕਿਤੇ ਬਾਹਰਲੇ ਸੂਬਿਆਂ 'ਚ ਪੈਸਾ, ਕਿਤੇ ਕਿੱਥੇ ਪੈਸਾ, ਕਿਤੇ ਕਿੱਥੇ ਪੈਸਾ, ਕਿਤੇ ਕਿੰਨੇ ਕਿੰਨੇ ਲੱਖ ਕਰੋੜ ਰੁਪਈਆ ਰੈਲੀਆਂ ਤੇ ਬਰਬਾਦ ਕੀਤਾ ਜਾ ਰਿਹਾ। ਤਾਂ ਉਹ ਜੋ ਕੁਝ ਚੱਲ ਰਿਹਾ ਅਣਖੀ ਸਾਹਿਬ ਆਪਣੇ ਸਭ ਦੇ ਸਾਹਮਣੇ ਹੈ, ਤੇ ਹੋਰ ਇਹ ਖੁਦ ਮੁਖਤਿਆਰੀ ਕਰਕੇ ਕਰਨਾ ਕੀ ਚਾਹੁੰਦੇ ਆ?
ਸਿੱਧੂ ਸਾਹਿਬ, ਜਦੋਂ ਹਰਪਾਲ ਸਿੰਘ ਚੀਮੇ ਦਾ ਇਹ ਬਿਆਨ ਮੈਂ ਪੜ੍ਹਿਆ ਤਾਂ ਮੈਨੂੰ ਬਿਆਨ ਪੜ੍ਹ ਕੇ ਬੜੀ ਹੈਰਾਨਗੀ ਇਸ ਗੱਲ ਦੀ ਹੋਈ ਕਿ ਵੇਖੋ ਕਿ Aam Aadmi Party ਦੇ ਜਿਹੜੇ ਵਿੱਤ ਮੰਤਰੀ ਨੇ ਪੰਜਾਬ ਦੇ ਸੁਨਹਿਰੇ ਭਵਿੱਖ, ਸੁਨਹਿਰੇ ਵਿਕਾਸ ਦੀ ਗੱਲ ਕਰਦੇ ਆ ਔਰ ਸੰਘੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਆ, ਵਿੱਤੀ ਖੁਦ ਮੁਖਤਿਆਰੀ ਦੀ ਮੰਗ ਜਿਹੜੀ ਆ ਵਿੱਤ ਕਮਿਸ਼ਨ ਪਾਸੋਂ ਕਰ ਰਹੇ ਆ। ਹੁਣ ਦੂਸਰੇ ਬੰਨੇ ਜਿਹੜੀਆਂ ਸਥਿਤੀਆਂ ਨੇ ਪੰਜਾਬ ਦੀਆਂ ਇਸ ਵੇਲੇ ਖਜ਼ਾਨੇ ਦੀਆਂ ਖਾਸ ਤੌਰ ਤੇ, ਉਹ ਸਾਰਿਆਂ ਦੇ ਸਾਹਮਣੇ ਆ। ਅਸੀਂ ਰੋਜ਼ ਇਹ ਗੱਲਾਂ ਕਰਦੇ ਆ, ਮਹਿਕਮੇ ਦੀਆਂ ਤਨਖਾਹਾਂ ਜਿਹੜੀਆਂ ਨਹੀਂ ਦਿੱਤੀਆਂ ਜਾ ਰਹੀਆਂ, ਅਕਤੂਬਰ ਤੋਂ ਲੈ ਕੇ ਦਸੰਬਰ ਤੱਕ ਜਿਹੜਾ ਪੈਨਸ਼ਨ ਜਾਂ ਹੋਰ ਜਿਹੜੇ ਬਿੱਲ ਨੇ ਉਹ ਡੱਕੇ ਜਾ ਸਕਦੇ ਆ। ਤੇ ਸਿੱਧੂ ਸਾਹਿਬ, ਦੂਸਰੇ ਬੰਨੇ ਪੰਜਾਬ ਸਰਕਾਰ ਖੁਦ ਕੇਂਦਰ ਸਰਕਾਰ ਪਾਸ ਦਸ ਹਜ਼ਾਰ ਕਰੋੜ ਦੀ ਲਿਮਟ ਕੇਂਦਰ ਜਿਹੜੀ ਕਰਜ਼ੇ ਦੀ ਲਿਮਟ ਵਧਾਉਣ ਦੀ ਜਿਹੜੀ ਮੰਗ ਕਰ ਚੁੱਕੀ ਹੈ। ਤੇ ਤਰਕ ਉਹ ਇਹ ਦਿੱਤਾ ਜਾ ਰਿਹਾ ਕਿ ਰਾਜ ਦੇ ਜਿਹੜੇ ਵਿਕਾਸ ਕਾਰਜ ਨੇ ਜਾਂ ਵਿਕਾਸ ਰਾਜ ਦੇ ਜਿਹੜੇ ਕੰਮ ਨੇ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੇ ਆ, ਕਿਉਂਕਿ ਕੇਂਦਰ ਨੇ ਸਾਡੇ ਫੰਡ ਜਿਹੜੇ ਆ ਖਾਸ ਤੌਰ ਤੇ ਨੈਸ਼ਨਲ ਹੈਲਥ ਰੂਰਲ ਮਿਸ਼ਨ ਦਾ ਤੇ ਪਿੰਡ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਉਹ ਡੱਕਿਆ ਪਿਆ, ਜਿਸ ਕਰਕੇ ਵਿਕਾਸ ਕਾਰਜ ਜਿਹੜੇ ਡੱਕੇ ਪਏ ਨੇ ਤੇ ਸਾਨੂੰ ਕਰਜ਼ਾ ਚਾਹੀਦਾ। ਜਦੋਂ ਕਿ ਅਸਲੀਅਤ ਇਹ ਆ ਕਿ ਇਹ ਜੋ ਵੀ ਕਰਜ਼ ਲਿਆ ਜਾ ਰਿਹਾ, ਇੱਕ ਪਾਸੇ ਤਾਂ ਉਹ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦੇ ਆਪਣੇ ਖਾਸਮ ਖਾਸ ਉਹਨਾਂ ਤੇ ਖਰਚੇ ਜਾ ਰਿਹਾ, ਦੂਸਰੇ ਬੰਨੇ ਹਵਾਈ ਜਹਾਜ਼ਾਂ ਦਾ ਅਸਰ, ਉਹਨਾਂ ਦਾ ਫਰਕ ਜਿਹੜਾ ਸਫ਼ਰ ਆ, ਉਹਦੇ ਨਾਲ ਹੀ ਨਾਲ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਨਿਵਾਸ ਸਥਾਨ ਬਣਾ ਰਹੇ ਆ ਤੇ ਵੱਡੇ ਪੱਧਰ ਤੇ ਅਖਬਾਰਾਂ 'ਚ ਜਿਹੜੀ ਇਸ਼ਤਿਹਾਰ ਇਹ ਉਧਰ ਹੈ। ਹੁਣ ਚੀਮਾ ਸਾਹਿਬ ਨੇ ਇਹ ਗੱਲ ਕੀਤੀ ਕਿ ਵਿੱਤੀ ਖੁਦਮੁਖਤਿਆਰੀ, ਵਿੱਤੀ ਖੁਦਮੁਖਤਿਆਰੀ ਦਾ ਤਰਕ ਉਹਨਾਂ ਨੇ ਇਹ ਦਿੱਤਾ ਕਿ ਜਦੋਂ ਦੀ ਜੀਐਸਟੀ ਜਿਹੜੀ ਲਾਗੂ ਹੋਈ ਆ ਉਸ ਵਕਤ ਜਿਹੜੇ ਮਾਲੀਆ ਸਰੋਤ ਨੇ ਰਾਜ ਸਰਕਾਰ ਦੇ ਉਹ ਘਟ ਗਏ ਤੇ ਅਸੀਂ ਜਿਹੜਾ ਵੀ ਕੋਈ ਪੈਸਾ ਖਰਚਣਾ ਹੁੰਦਾ ਸਾਨੂੰ ਜ਼ਿਆਦਾ ਕੇਂਦਰ ਪਾਸੋਂ ਖਰਚਣਾ ਪੈਂਦਾ ਤੇ ਜਾਂ ਫਿਰ ਉਸ ਦੀ ਇਜਾਜ਼ਤ ਲੈ ਕੇ ਕਿਸੇ ਹੋਰ ਫੰਡਾਂ ਦੇ ਆਧਾਰ ਤੇ ਗੱਲਬਾਤ ਜਿਹੜੀ ਆ ਉਹ ਕਰਨੀ ਪੈਂਦੀ ਹੈ। ਤਾਂ ਇਸ ਲਈ ਹਰ ਰਾਜ ਨੂੰ ਇੱਕ ਵਿੱਤੀ ਖੁਦਮੁਖਤਿਆਰੀ ਜਿਹੜੀ ਦਿੱਤੀ ਜਾਣੀ ਚਾਹੀਦੀ ਆ ਤਾਂ ਜੋ ਉਹ ਆਪਣੇ ਪੱਧਰ ਤੇ ਕਰ ਸਕੇ, ਆਪਣੇ ਪੱਧਰ ਤੇ ਸਾਰਾ ਕੁਝ ਰਾਜ ਦੇ ਵਿਕਾਸ ਵਾਸਤੇ ਕਰ ਸਕੇ।
ਜੀ
ਜੀ ਵੇਖੋ, ਜੇ ਤੇ ਉਹਨਾਂ ਨੇ ਇਸ ਪੱਧਰ ਦੀ ਗੱਲ ਕੀਤੀ ਹੈ ਫਿਰ ਤਾਂ ਵਾਕਈ ਉਹਨਾਂ ਦੀ ਇਸ ਸੋਚ ਦਾ ਬਿਆਨ ਜਿਹੜਾ ਸ਼ਲਾਘਾਯੋਗ ਆ, ਪਰ ਜੇਕਰ ਇਹ ਬਿਆਨ ਕੇਵਲ ਬਹਿਸੀ ਬਿਆਨ ਆ ਤੇ ਸਿਰਫ ਸਿਰਫ ਇਹ ਫਿਰ ਆਪਣੀ ਹੀ ਪੁਸ਼ਤ ਪਨਾਹੀ ਕਰਨ ਵਾਸਤੇ ਜਾਂ ਆਪਣੀ ਹੀ ਪਿੱਠ ਥਾਪਣ ਵਾਸਤੇ ਇਹ ਦਿੱਤਾ ਗਿਆ ਜਿਹੜਾ ਉੱਥੇ ਬਿਆਨ ਹੋ ਸਕਦਾ ਜਾਂ ਉੱਥੇ ਦਿੱਤੀ ਗਈ ਸਲਾਹ ਹੋ ਸਕਦੀ ਹੈ, ਕਿਉਂਕਿ ਉੱਥੇ ਇੱਕ ਰਾਜ ਦਾ ਹੀ ਵਿੱਤ ਮੰਤਰੀ ਨਹੀਂ ਸੀ ਗਿਆ, ਬਲਕਿ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਜਿਹੜੇ ਵਿੱਤ ਮੰਤਰੀ ਸੀ ਉੱਥੇ ਮੌਜੂਦ ਸਨ। ਤਾਂ ਜੇਕਰ ਇਹਨਾਂ ਨੇ ਉੱਥੇ ਸੰਘੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈ ਤਾਂ ਸਿੱਧੂ ਸਾਹਿਬ ਚੰਗੀ ਗੱਲ ਹੈ ਕਿ ਰਾਜਾਂ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ ਆ, ਪਰ ਰਾਜਾਂ ਨੂੰ ਜਦੋਂ ਵੱਧ ਅਧਿਕਾਰ ਦੇਣ ਦੀ ਗੱਲ ਹੁੰਦੀ ਹੈ ਤਾਂ ਉਦੋਂ ਕਈ ਵਾਰੀ ਸੁਖਵਿੰਦਰ ਜੀ Aam Aadmi Party ਦਾ ਜਿਹੜੀ ਦਲੀਲ ਆ ਹਰਿਆਣੇ ਦੇ ਸੰਦਰਭ ਦੇ ਵਿੱਚ ਕੁਝ ਹੋਰ ਤੇ ਪੰਜਾਬ ਦੇ ਸੰਦਰਭ 'ਚ ਕੁਝ ਹੋਰ ਹੋ ਜਾਂਦੀ ਹੈ, ਖਾਸ ਤੌਰ ਤੇ ਐਸ ਵਾਈ ਐਲ ਨਹਿਰ ਦੇ ਮੁੱਦੇ ਤੇ। ਉਦੋਂ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਬਿਲਕੁਲ ਖਤਮ ਹੋ ਜਾਂਦੀ ਹੈ, ਜਦੋਂ ਕਿ ਹੁਣ ਉੱਥੇ ਜਾ ਕੇ ਇਹ ਵੱਧ ਅਤੇ ਵਿੱਤੀ ਖੁਦਮੁਖਤਿਆਰੀ ਦੀ ਜਿਹੜੀ ਉਹ ਗੱਲ ਕਰ ਰਹੇ ਆ। ਬਾਕੀ ਸਿੱਧੂ ਸਾਹਿਬ, ਇਹ ਤਾਂ ਹੁਣ ਕੇਂਦਰ ਸਰਕਾਰ ਤੇ ਨੇ ਜਾਂ ਵਿੱਤ ਕਮਿਸ਼ਨ ਨੇ ਵੇਖਣਾ ਆ ਕਿ ਵਿੱਤੀ ਖੁਦਮੁਖਤਿਆਰੀ ਕਿੰਨੀ ਕੁ ਰਾਜਾਂ ਨੂੰ ਦੇਣੀ ਹੈ, ਕਿਉਂਕਿ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਕੇਂਦਰ ਸਰਕਾਰ ਨੇ ਵੱਖ-ਵੱਖ ਰਾਜਾਂ ਦੇ ਵਿੱਚ ਜਿਹੜੇ ਦਿੱਤੇ ਜਾਣ ਵਾਲੇ ਕਰਜ਼ਿਆਂ ਦੀ ਲਿਮਟਾਂ ਦੀ ਕਟੌਤੀ ਕੀਤੀ ਆ, ਜੀਐਸਟੀ ਜਿਹੜੀ ਸਿੱਧੀ ਗਈ ਆ, ਓਲਡ ਪੈਨਸ਼ਨ ਸਕੀਮ ਦਾ ਜਿਹੜੇ ਫੰਡ ਸੀ ਉਹ ਕੇਂਦਰ ਸਰਕਾਰ ਨੇ ਆਪਣੀ ਐਨਪੀਐਸ ਸਕੀਮ ਦੇ ਵਿੱਚ ਲਾਏ ਆ। ਮੇਰਾ ਨਹੀਂ ਖਿਆਲ ਕਿ ਕੇਂਦਰ ਸਰਕਾਰ ਰਾਜ ਸਰਕਾਰ ਦੀ ਇਸ ਮੰਗ ਨਾਲ ਕਿਸੇ ਵੀ ਕੀਮਤ ਨਾਲ ਸਹਿਮਤ ਹੋਵੇ। ਬਾਕੀ ਵਿੱਤੀ ਮੁਖਤਿਆਰੀ ਦੀ ਗੱਲ ਕਰਦੇ ਹਾਂ, ਠੀਕ ਆ, ਪੰਜਾਬ ਦੇ ਸੁਨਹਿਰੇ ਭਵਿੱਖ ਦਾ ਸੁਪਨਾ ਇਹਨਾਂ ਨੇ ਉਲੀਕਿਆ, ਪਰ ਘੱਟ ਤੋਂ ਘੱਟ ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜੀਆਂ ਪਹਿਲਾਂ ਐਕਸਾਈਜ਼ ਪਾਲਿਸੀ, ਮਾਈਨਿੰਗ ਪਾਲਿਸੀ, ਦੂਜੇ ਪਾਸੇ ਹੋਰ ਇੰਡਸਟਰੀ ਪਾਲਿਸੀ ਬਣਾਉਣ, ਉੱਥੋਂ ਜਿਹੜਾ ਮਾਲੀਆ ਇਕੱਠਾ ਕਰਨ, ਤਾਂ ਫਿਰ ਉਸ ਤੋਂ ਬਾਅਦ ਇਹ ਵਿੱਤੀ ਖੁਦਮੁਖਤਿਆਰੀ ਦੀ ਗੱਲ ਕਰ ਸਕਦੇ ਆ, ਜਿਹੜੀ ਅੱਜ ਤੱਕ ਇਹਨਾਂ ਕੋਲ ਉਹ ਸਕੀਮਾਂ ਲਾਗੂ ਹੀ ਨਹੀਂ ਹੋ ਸਕੀਆਂ।
ਬਿਲਕੁਲ। ਉਧਰ ਪੰਜਾਬ ਦੇ ਵਿੱਚ ਆਪਾਂ ਜਿਵੇਂ ਪਹਿਲਾਂ ਗੱਲ ਕਰਕੇ ਹਟੇ ਹਾਂ ਸ਼ੁਰੂਆਤ 'ਚ, ਵੱਖ-ਵੱਖ ਸੰਕਟ ਛਾਏ ਹੋਏ ਆ ਔਰ ਪਿਛਲੇ ਦਿਨੀ ਤੁਸੀਂ ਦੇਖ ਲਓ ਕਿ ਡਾਕਟਰਾਂ ਵਾਲੀ ਹੜਤਾਲ ਵੀ ਜਿਹੜੀ ਉਹ ਚੱਲ ਰਹੀ ਹੈ। ਔਰ ਹੈਰਾਨੀ ਦੀ ਗੱਲ ਇਹ ਹੈ, ਡਾਕਟਰਾਂ ਨੂੰ ਇਹ ਗੱਲ ਕਹੀ ਗਈ ਸੀ ਵਿੱਤ ਜਿਹੜੇ ਖਜ਼ਾਨਾ ਮੰਤਰੀ, ਮਾਫ ਕਰਨਾ, ਜਿਹੜੇ ਆਪਣੇ ਪੰਜਾਬ ਦੇ ਸਿਹਤ ਮੰਤਰੀ ਨੇ, ਜਿੱਦਣ ਡਾਕਟਰਾਂ ਦੀ ਮੀਟਿੰਗ ਹੋਈ ਸਰਕਾਰ ਦੇ ਨਾਲ, ਸਿਹਤ ਮੰਤਰੀ ਬਲਬੀਰ ਸਿੰਘ ਨੇ ਇਹ ਗੱਲ ਕਹੀ ਕਿ ਠੀਕ ਆ ਭਾਈ, ਤੁਹਾਡੀਆਂ ਮੰਗਾਂ ਮੰਨੀਆਂ ਤੇ ਤੁਹਾਨੂੰ ਜਿਹੜਾ ਅਸੀਂ ਲਿਖਤੀ ਤੌਰ ਤੇ ਉਹ ਦੇ ਦਿਆਂਗੇ। ਪਰਸੋਂ ਦੀ ਗੱਲ ਜਿਹੜੀ ਹੈਗੀ ਹੈ, ਲਿਖਤੀ ਤੌਰ ਤੇ ਤੁਹਾਡੀਆਂ ਮੰਗਾਂ ਮੰਨ ਲਾਂਗੇ। ਉਹ ਕਹਿੰਦੇ ਜੀ ਠੀਕ ਆ, ਜਦੋਂ ਤੁਸੀਂ ਜਾਰੀ ਕਰੋਗੇ ਅਸੀਂ ਆਪਣੀ ਹੜਤਾਲ ਖਤਮ ਕਰ ਦਿਆਂਗੇ। ਕਹਿੰਦੇ ਜੀ ਚਲੋ ਠੀਕ ਆ, ਥੋੜੀ ਦੇਰ ਤੱਕ ਕਰ ਦਿੰਦੇ ਹਾਂ। ਉਦਣ ਦੀ ਸ਼ਾਮ ਵੀ ਲੰਘ ਗਈ, ਕੱਲ ਦੀ ਸ਼ਾਮ ਵੀ ਲੰਘ ਗਈ, ਅੱਜ ਦੀ ਵੀ ਸ਼ਾਮ ਆ ਜਾਣੀ ਹੈ, ਹਲੇ ਤੱਕ ਲਿਖਤੀ ਨਹੀਂ ਦਿੱਤਾ ਗਿਆ ਇਹਨਾਂ ਤੋਂ। ਜੇ ਮੰਗਾਂ ਮੰਨ ਲੈਣੀਆਂ ਫਿਰ ਲਿਖਤੀ ਦੇਣ ਦਿੱਤਾ ਕਿਉਂ ਨਹੀਂ ਜਾ ਰਿਹਾ? ਤੇ ਜੇ ਲਿਖਤੀ ਦਿੱਤਾ ਨਹੀਂ ਜਾ ਰਿਹਾ, ਕਿ ਪਹਿਲਾਂ ਉਹਨਾਂ ਡਾਕਟਰਾਂ ਨੂੰ ਝੂਠ ਬੋਲਿਆ ਜਾ ਰਿਹਾ ਸੀ? ਤੇ ਭਰੋਸੇਯੋਗਤਾ ਤੇ ਮੋਦਨ ਵੀ ਗੱਲ ਕੀਤੀ ਸੀ ਪੰਜਾਬ ਸਰਕਾਰ ਦੀ ਭਰੋਸੇਯੋਗਤਾ ਤੇ ਕਿ ਲੋਕ ਇਹਨਾਂ ਦੀ ਮੰਨਣ ਨੂੰ ਤਿਆਰ ਨਹੀਂ, ਮੂੰਹ ਜ਼ਬਾਨੀ ਮੰਨਣ ਨੂੰ ਤਿਆਰ ਨਹੀਂ। ਚਲੋ ਡਾਕਟਰ ਤਾਂ ਫੇਰ ਕਹਿੰਦੇ ਕਿ ਲਿਖਤੀ ਦੇ ਦਿਓ, ਅਸੀਂ ਮੰਨ ਲੈਂਦੇ ਹਾਂ, ਇਹਨਾਂ ਤਾਂ ਲਿਖਤੀ ਨੋਟੀਫਿਕੇਸ਼ਨਾਂ ਤੇ ਵੀ ਮੰਨਣ ਨੂੰ ਤਿਆਰ ਨਹੀਂ। ਹਾਈ ਕੋਰਟ ਦੇ ਵਿੱਚ ਲਿਖ ਲਿਖ ਇਹ ਦੇ ਦਿੰਦੇ ਆ, ਉੱਥੋਂ ਵੀ ਮੁੱਕਰ ਜਾਂਦੇ ਆ। ਪੰਚਾਇਤੀ ਚੋਣਾਂ ਕਹਿੰਦੇ ਜੀ ਸਤੰਬਰ ਚ ਕਰਾਵਾਂਗੇ, ਹਾਲੇ ਤੱਕ ਉਹ ਵੀ ਕੋਈ ਵਾਇਦਾ ਹੀ ਨਹੀਂ ਗੀ। ਮਤਲਬ ਹਰ ਪਾਸਿਓਂ ਮੁੱਕਰੀ ਜਾਂਦੇ ਆ। ਤੇ ਦੂਜੇ ਪਾਸੇ ਹੁਣ ਸੰਕਟ ਜਿਹੜਾ ਬਿਜਲੀ ਮਹਿਕਮੇ ਵੱਲੋਂ ਵੀ ਜਿਹੜਾ ਛਾਇਆ ਹੋਇਆ ਅਣਖੀ ਸਾਹਿਬ, ਬਿਜਲੀ ਮਹਿਕਮੇ ਦੇ ਕਾਮਿਆਂ ਨੇ ਉਹ ਹੋਰ ਜਿਹੜੀ ਹੜਤਾਲ ਪੰਜ ਦਿਨਾਂ ਦੀ ਵਧਾ ਦਿੱਤੀ ਹੈ ਔਰ ਨਾਲ ਹੀ ਉਹਨਾਂ ਨੇ ਐਲਾਨ ਵੀ ਕੀਤਾ ਕਿ ਭਾਈ ਜੇ ਕਿਤੇ ਬਿਜਲੀ ਖਰਾਬ ਹੁੰਦੀ ਹੈ ਅਸੀਂ ਨਹੀਂ ਠੀਕ ਕਰਨ ਜਾਂਦੇ। ਔਰ ਦੂਜੇ ਪਾਸੇ ਨਾਲ ਹੀ ਨਾਲ ਪੱਚੀ ਗ੍ਰਿਡਾਂ ਦੀ ਕਹਿੰਦੇ ਬਿਜਲੀ ਪ੍ਰਭਾਵਿਤ ਹੋ ਰਹੀ ਹੈ, ਬਿਜਲੀ ਸਪਲਾਈ ਪ੍ਰਭਾਵਿਤ ਹੋ ਰਹੀ ਹੈ ਔਰ ਸ਼ਿਕਾਇਤਾਂ ਦਾ ਵੀ ਨਿਪਟਾਰਾ ਜਿਹੜਾ ਉਹ ਨਹੀਂ ਹੋ ਰਿਹਾ। ਮੈਂ ਪਹਿਲਾਂ ਦੱਸ ਕੇ ਹਟਿਆ ਕਿ ਉਹਨਾਂ ਨੇ ਐਲਾਨ ਕੀਤਾ ਹੋਇਆ ਕਿ ਅਸੀਂ ਠੀਕ ਨਹੀਂ ਕਰਨ ਜਾਵਾਂਗੇ। ਕਿਵੇਂ ਦੇਖਦੇ ਹੋ ਇਹ ਸੰਕਟਾਂ ਨੂੰ? ਹਰ ਪਾਸੇ ਸੰਕਟ ਹੈ, ਮੁਲਾਜ਼ਮਾਂ ਦਾ ਜਿਹੜਾ ਉਹ ਵਿਰੋਧ ਹੈ ਸਰਕਾਰ ਦੇ ਖਿਲਾਫ, ਜਥੇਬੰਦੀ ਕਿਸਾਨ ਜਥੇਬੰਦੀਆਂ ਦਾ ਵਿਰੋਧ ਹੈ, ਬਿਜਲੀ ਕਾਮਿਆਂ ਦਾ ਵਿਰੋਧ ਹੈ, ਡਾਕਟਰਾਂ ਦਾ ਵਿਰੋਧ ਹੈ, ਮਜ਼ਦੂਰਾਂ ਦਾ ਵਿਰੋਧ ਹੈ। ਮਤਲਬ ਹੱਕ 'ਚ ਤੇ ਇਹਨਾਂ ਦੇ ਕੋਈ ਹੈ ਹੀ ਨਹੀਂ ਨਾ। ਹਰ ਵਰਗ ਤਾਂ ਜਿਹੜਾ ਉਹ ਸੜਕਾਂ ਤੇ ਉਤਰਿਆ ਫਿਰਦਾ, ਤੇ ਜੇ ਉਤਰਿਆ ਹੀ ਨਹੀਂ, ਜੇ ਕੋਈ ਸੜਕਾਂ ਤੇ ਉਤਰੀ ਨਹੀਂ ਤਾਂ ਉਹ ਵਿਰੋਧੀ ਧਿਰ ਹੀ ਨਹੀਂ ਉਤਰੀ। ਬਾਕੀ ਤਾਂ ਪੰਜਾਬ ਦੇ ਲੋਕ ਤਾਂ ਵਿਚਾਰੇ ਸੜਕਾਂ ਤੇ ਉਤਰੇ ਹੀ ਫਿਰਦੇ ਆ। ਹੁਣ ਸਾਡੀ ਮਾੜੀ ਕਿਸਮਤ ਇਹ ਹੈ ਕਿ ਨਾ ਤਾਂ ਸਾਨੂੰ ਸਰਕਾਰ ਚੱਜ ਦੀ ਮਿਲੀ ਹੈ ਤੇ ਨਾ ਹੀ ਸਾਨੂੰ ਵਿਰੋਧੀ ਧਿਰ ਚੱਜ ਦੀ ਮਿਲੀ ਹੈ ਜਿਹੜੀ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕੇ, ਜਿਹੜੀ ਸਰਕਾਰ ਨੂੰ ਗੋਡਿਆਂ ਭਾਰ ਕਰ ਸਕੇ। ਮੁੱਖ ਮੰਤਰੀ ਸਾਹਿਬ ਅੱਖਾਂ ਕੱਢਦੇ ਆ ਤੇ ਉਧਰੋਂ ਸਾਡੇ ਵਿਰੋਧੀ ਧਿਰ ਦੇ ਲੀਡਰ ਗੋਡਿਆਂ ਭਾਰ ਹੋ ਜਾਂਦੇ ਆ। ਸਰਕਾਰ ਨੇ ਤਾਂ ਕੀ ਹੋਣਾ? ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਹੁਣ ਬਣੂਗਾ ਕੀ?
ਸਥਿਤੀ ਤੁਸੀਂ ਬਿਆਨ ਕਰ ਕਿ ਪੰਜਾਬ ਇਸ ਵੇਲੇ ਕਿਸ ਤਰੀਕੇ ਨਾਲ ਸੜਕਾਂ ਤੇ ਉਤਰਿਆ, ਚਾਹੇ ਉਹ ਸਿਹਤ ਮੰਤਰਾਲਾ ਹੋਵੇ, ਚਾਹੇ ਉਹ ਬਿਜਲੀ ਵਿਭਾਗ ਹੋਵੇ, ਚਾਹੇ ਕੋਈ ਵੀ ਹੋਵੇ, ਸਾਰੇ ਇਸ ਵੇਲੇ ਸੜਕਾਂ ਤੇ ਉਤਰ ਕੇ ਆਪੋ ਆਪਣੇ ਹੱਕਾਂ ਦੀ ਜਿਹੜੀ ਲੜਾਈ ਜਿਹੜੀ ਉਹ ਲੜਦੇ ਪਏ। ਡਾਕਟਰਾਂ ਦੀ ਗੱਲ ਕਰਦੀ ਹੈ ਕਿ ਡਾਕਟਰਾਂ ਨੇ ਪਹਿਲਾਂ ਦੋ ਜਾਂ ਤਿੰਨ ਘੰਟੇ ਵਾਸਤੇ ਓਪੀਡੀ ਜਿਹੜੀ ਬੰਦ ਕੀਤੀ ਸੀ, ਕੱਲ੍ਹ ਤੋਂ ਉਹਨਾਂ ਨੇ ਪੂਰੇ ਦਿਨ ਵਾਸਤੇ ਓਪੀਡੀ ਬੰਦ ਕਰਨ ਦਾ ਜਿਹੜਾ ਐਲਾਨ ਜਿਹੜਾ ਕਰ ਦਿੱਤਾ ਤੇ ਅੱਜ ਸਾਰਾ ਦਿਨ ਓਪੀਡੀ ਜਿਹੜੀਆਂ ਬੰਦ ਰਹਿਣੀਆਂ ਨੇ। ਦੂਜੇ ਪਾਸੇ ਬਿਜਲੀ ਕਾਮਿਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਹੜਤਾਲ ਕੀਤੀ ਔਰ ਸਰਕਾਰ ਜਿਸ ਤਰੀਕੇ ਨਾਲ ਉਹਨਾਂ ਤੇ ਸਖਤ ਨਜ਼ਰ ਆਈ, ਐਸਮਾ ਉਹਨਾਂ ਤੇ ਲਗਾ ਦਿੱਤਾ ਗਿਆ, ਪਰ ਬਿਜਲੀ ਕਾਮੇ ਆਪਣੀਆਂ ਮੰਗਾਂ ਤੋਂ ਪਿੱਛੇ ਨਹੀਂ ਹਟੇ। ਪਹਿਲਾਂ ਉਹਨਾਂ ਨੇ ਗਿਆਰਾਂ ਤੇ ਬਾਰਾਂ ਤਰੀਕ ਦੋ ਦਿਨ ਦੀ ਸਮੂਹ ਛੁੱਟੀ ਦਾ ਐਲਾਨ ਕੀਤਾ ਸੀ, ਪਰ ਹੁਣ ਸਰਕਾਰ ਦੇ ਕੰਨਾਂ ਦੇ ਉੱਤੇ ਜਦੋਂ ਜੂੰ ਨਹੀਂ ਸਰਕੀ ਤੇ ਬਿਜਲੀ ਮੰਤਰੀ ਨਾਲ ਗੱਲਬਾਤ ਕਰਨ ਤੇ ਵੀ ਗੱਲ ਜਿਹੜੀ ਕਿਸੇ ਤਨ ਪੱਤਰ ਨਹੀਂ ਲੱਗਾ, ਉਹਨਾਂ ਵੱਲੋਂ ਇਹ ਸਮੂਹ ਛੁੱਟੀ ਸਤਾਰਾਂ ਸਤੰਬਰ ਤੱਕ ਜਿਹੜੀ ਆ ਸਿੱਧੂ ਸਾਹਿਬ ਉਹ ਵਧਾ ਦਿੱਤੀ ਗਈ ਹੈ, ਪੰਜ ਦਿਨ ਦੀ ਸਮੂਹ ਛੁੱਟੀ। ਔਰ ਬਿਜਲੀ ਕਾਮਿਆਂ ਨੇ ਇਹ ਗੱਲ ਦਾ ਦਾਅਵਾ ਕੀਤਾ ਕਿ ਜਿਸ ਦਿਨ ਸਟ੍ਰਾਈਕ ਉਹਨਾਂ ਨੇ ਸ਼ੁਰੂ ਕੀਤੀ ਸੀ ਉਸ ਦਿਨ ਸੱਠ ਫੀਸਦੀ ਜਿਹੜੇ ਮੁਲਾਜ਼ਮ ਸੀ ਉਹਨਾਂ ਦੇ ਨਾਲ ਸੀ ਤੇ ਪੈਂਤੀ ਹਜ਼ਾਰ ਮੁਲਾਜ਼ਮਾਂ ਦੇ ਵਿੱਚੋਂ ਪੰਜਾਬ ਬਿਜਲੀ ਬੋਰਡ ਦੇ ਜਿਹੜੇ ਪੈਂਤੀ ਹਜ਼ਾਰ ਮੁਲਾਜ਼ਮ ਨੇ ਪਾਵਰਕਾਮ ਦੇ, ਜਿਨ੍ਹਾਂ ਦੇ ਵਿੱਚ ਸੱਠ ਫੀਸਦੀ ਮੁਲਾਜ਼ਮ ਉਹਨਾਂ ਦੇ ਨਾਲ ਸਨ ਪਹਿਲੇ ਦਿਨ, ਤੇ ਅੱਜ ਉਹ ਗਿਣਤੀ ਜਿਹੜੀ ਅਠਾਹਠ ਫੀਸਦੀ ਜਿਹੜੀ ਆ ਉਹ ਪਹੁੰਚ ਚੁੱਕੀ ਹੈ। ਭਾਵ ਕਿਸ ਤਰੀਕੇ ਨਾਲ ਜਿਹੜਾ ਬਿਜਲੀ ਵਿਭਾਗ ਦੇ ਵਿੱਚ ਜਿਹੜੇ ਕਾਮੇ ਨੇ ਜਿਹੜੇ ਕੰਮ ਕਰ ਰਹੇ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੇ ਡਿਪਾਰਟਮੈਂਟ ਦਾ ਜਿਹੜਾ ਸਾਥ ਮਿਲਦਾ ਪਿਆ। ਹੁਣ ਨਾਲ ਹੀ ਨਾਲ ਉਹਨਾਂ ਨੇ ਇਹ ਗੱਲ ਕਹਿਤੀ ਹੈ ਕਿ ਸਤਾਰਾਂ ਤਰੀਕ ਨੂੰ ਉਹ ਘਿਰਾਓ ਜਿਹੜਾ ਉੱਥੇ ਕਰ ਦੇਣਗੇ ਜੇਕਰ ਮੰਗਾਂ ਨਾ ਮੰਨੀਆਂ ਗਈਆਂ। ਤੇ ਦੂਜੇ ਪਾਸੇ ਗੱਲਬਾਤ ਜਿਹੜੀ ਆ ਉਹ ਫੇਲ ਹੋ ਚੁੱਕੀ ਹੈ ਬਿਜਲੀ ਮੰਤਰੀ ਦੇ ਨਾਲ। ਤਾਂ ਇਹਦੇ ਸਭ ਦੇ ਨਾਲ ਹੁਣ ਘਾਟਾ ਕਿਹਨੂੰ ਪੈ ਰਿਹਾ? ਘਾਟਾ ਆਮ ਲੋਕ ਜਿੱਥੇ ਪਾਵਰਕਾਮ ਨੂੰ ਪੈ ਰਿਹਾ, ਕਿਉਂਕਿ ਨਵੇਂ ਕਨੈਕਸ਼ਨ ਦਿੱਤੇ ਨਹੀਂ ਜਾ ਰਹੇ, ਵਿੱਤੀ ਘਾਟਾ ਉਹਨਾਂ ਨੂੰ ਪੈ ਰਿਹਾ। ਤੇ ਦੂਸਰੇ ਪਾਸੇ ਪੰਜਾਬ ਦੇ ਲੋਕ ਜਿਹੜੇ ਨੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋ ਰਹੇ ਆ। ਜਿਸ ਤਰੀਕੇ ਨਾਲ ਤੁਸੀਂ ਪੱਚੀ ਗ੍ਰੇਡਾਂ ਦੀ ਗੱਲ ਕੀਤੀ ਕਿ ਸਾਢੇ ਚਾਰ ਸੌ ਵਿੱਚੋਂ ਪੱਚੀ ਗ੍ਰੇਡ ਨੇ ਜਿਹੜੇ ਇਸ ਵੇਲੇ ਪ੍ਰਭਾਵਿਤ ਹੋ ਰਹੇ ਆ। ਦੂਜੇ ਪਾਸੇ ਇੱਕ ਜੇਈ ਨੂੰ ਵੀ ਲੋਕਾਂ ਨੇ ਫੜ ਕੇ ਜਿਹੜਾ ਘਿਰਾਓ ਕੀਤਾ, ਬੰਦ ਕਰ ਦਿਆ, ਕਿਉਂਕਿ ਉਹ ਫੋਨ ਨਹੀਂ ਸੀ ਚੁੱਕ ਰਿਹਾ। ਰੱਬ ਨਾ ਕਰੇ ਕਿ ਬਿਜਲੀ ਸੰਕਟ ਜਾਂ ਬਿਜਲੀ ਚਲੇ ਜਾਂਦੀ ਹੈ ਜਿਸ ਤਰੀਕੇ ਨਾਲ, ਤੇ ਜੇਕਰ ਉਹ ਨਹੀਂ ਠੀਕ ਹੁੰਦੀ ਤਾਂ ਉਸ ਦਾ ਸਿੱਧਾ ਅਸਰ ਜਿਹੜਾ ਸਿੱਧੂ ਸਾਹਿਬ ਪੰਜਾਬ ਦੇ ਆਮ ਜਨ ਸਧਾਰਨ ਖਪਤਕਾਰ ਨੂੰ ਪੈਣਾ ਜੋ, ਤੇ ਉਸ ਖਪਤਕਾਰ ਦੀ ਹਾਲਾਤ ਦਾ ਮੇਰਾ ਨਹੀਂ ਖਿਆਲ ਕਿ ਨਾ ਬਿਜਲੀ ਮੰਤਰੀ ਨੂੰ ਅੰਦਾਜ਼ਾ ਤੇ ਨਾ ਮੁੱਖ ਮੰਤਰੀ ਸਾਹਿਬ ਨੂੰ। ਜੇਕਰ ਵਾਕਿਆ ਹੀ ਅੰਦਾਜ਼ਾ ਹੁੰਦਾ ਤੇ ਗੱਲਬਾਤ ਇਹ ਟੇਬਲ ਤੇ ਕੀਤੀ ਜਾ ਸਕਦੀ ਸੀ, ਗੱਲਬਾਤ ਕਿਸੇ ਤਨ ਪੱਤਰ ਲਾਈ ਜਾ ਸਕਦੀ ਸੀ, ਕਿਉਂਕਿ ਬਿਜਲੀ ਵਿਭਾਗ ਜਿਹੜਾ ਸੁਖਵਿੰਦਰ ਜੀ ਇਹ ਅਜਿਹਾ ਆ ਕਿ ਜਿਹੜਾ ਐਮਰਜੈਂਸੀ ਦੌਰਾਨ ਅਸੀਂ ਉਹਨੂੰ ਸ਼੍ਰੇਣੀ 'ਚ ਸੇਵਾਵਾਂ 'ਚ ਗਿਣਦੇ ਹਾਂ, ਜਿਸ ਤਰ੍ਹਾਂ ਪੁਲਿਸ ਆ, ਹੈਲਥ ਡਿਪਾਰਟਮੈਂਟ ਆ, ਉਸੇ ਤਰੀਕੇ ਨਾਲ ਬਿਜਲੀ ਵਿਭਾਗ ਜਿਹੜਾ ਐਮਰਜੈਂਸੀ ਸੇਵਾਵਾਂ ਦੇਣ ਵਾਲਾ ਹੈਗਾ। ਤੇ ਜੇਕਰ ਇਹ ਅਤਿ ਜ਼ਰੂਰੀ ਮਹਿਕਮੇ ਹੈਲਥ ਔਰ ਦੂਜੇ ਪਾਸੇ ਪਾਵਰਕਾਮ ਵਰਗੇ ਮਹਿਕਮੇ ਦੇ ਮੁਲਾਜ਼ਮ ਜੇਕਰ ਇਸ ਤਰੀਕੇ ਦੀਆਂ ਹੜਤਾਲਾਂ ਕਰਕੇ ਸੜਕਾਂ ਤੇ ਆਉਂਦੇ ਆ, ਤਾਂ ਫਿਰ ਸਰਕਾਰ ਦੀ ਅਨੁਭਵਹੀਨਤਾ, ਸਰਕਾਰ ਦਾ ਅਨਐਕਸਪੀਰੀਅੰਸਪਨ ਸਾਹਮਣੇ ਆ ਜਾਂਦਾ ਕਿ ਸਰਕਾਰ ਟੇਬਲ ਤੇ ਕਿਸੇ ਨਾਲ ਵੀ ਗੱਲ ਕਰਨ ਤੋਂ ਸਫਲ ਜਿਹੜੀ ਇਹ ਨਹੀਂ ਹੋ ਸਕਦੀ। ਬੇਸ਼ੱਕ ਮੁੱਖ ਮੰਤਰੀ ਸਾਹਿਬ ਵਿਧਾਨ ਸਭਾ 'ਚ ਪਿੱਠ ਥਾਪੜਦਿਆਂ ਕਹਿੰਦੇ ਕਿ ਮੈਂ ਸਭ ਤੋਂ ਸਫਲ ਮੁੱਖ ਮੰਤਰੀ ਆ ਸਟੇਟ ਰਾਜਾਂ ਦਾ, ਤੀਸਰਾ ਨੰਬਰ ਉਹਨਾਂ ਨੇ ਉਦੋਂ ਗੱਲ ਕੀਤੀ ਸੀ, ਮੇਰੇ ਤੋਂ ਕੋਈ ਸਿਆਣਾ ਨਹੀਂ ਹੈਗਾ। ਇਹ ਪਹਿਲੀ ਵਾਰੀ ਉਹਨਾਂ ਨੇ ਕਿਸੇ ਮੁੱਖ ਮੰਤਰੀ ਦਾ ਦਾਅਵਾ ਸੁਣਿਆ ਸੀ। ਤੇ ਜੇ ਮੁੱਖ ਮੰਤਰੀ ਸਾਹਿਬ ਇੰਨੇ ਹੀ ਸਿਆਣੇ ਆ, ਉਹਨਾਂ ਦੀ ਵਜ਼ਾਰਤ ਵਿੱਚ ਇੰਨਾ ਹੀ ਸਭ ਕੁਝ ਠੀਕ ਚੱਲ ਰਿਹਾ, ਤੇ ਫਿਰ ਇਹ ਜਿਹੜੀਆਂ ਦੋ ਐਮਰਜੈਂਸੀ ਸੇਵਾਵਾਂ ਦੇਣ ਵਾਲੇ ਮਹਿਕਮੇ ਨੇ, ਘੱਟੋ ਘੱਟ ਇਹਨਾਂ ਦੇ ਲੋਕਾਂ ਨੂੰ ਸੜਕਾਂ ਤੇ ਨਹੀਂ ਸੀ ਆਉਣਾ ਚਾਹੀਦਾ। ਪਰ ਸਿੱਧੂ ਸਾਹਿਬ, ਗੱਲ ਅਸਲ 'ਚ ਇਹ ਆ ਕਿ ਸਰਕਾਰ ਕੋਲ ਗੱਲਬਾਤ ਕਰਨ ਵਾਲਾ ਸਾਲਸ ਜਾਂ ਉਹ ਐਕਸਪੀਰੀਅੰਸ ਹੈ ਹੀ ਨਹੀਂ, ਚਾਹੇ ਉਹ ਡਾਕਟਰ ਬਲਬੀਰ ਸਿੰਘ ਹੋਣੀ ਹੋਣ ਤੇ ਚਾਹੇ ਹਰਭਜਨ ਸਿੰਘ ਈਓ ਈਟੀਓ ਹੋਣ, ਉਹਨਾਂ ਕੋਲ ਸ਼ਾਇਦ ਉਹ ਐਕਸਪੀਰੀਅੰਸ ਹੈ ਨਹੀਂ, ਉਹ ਦਲੀਲ 'ਚ ਉਹ ਤਰਕ ਹੈ ਨਹੀਂ ਕਿ ਮੁਲਾਜ਼ਮਾਂ ਨਾਲ ਕਿਸ ਤਰੀਕੇ ਨਾਲ ਗੱਲਬਾਤ ਕਰਨੀ ਆ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਜਿਹੜੀ ਮੁੱਖ ਮੰਤਰੀ ਸਾਹਿਬ ਵੀ ਜਦੋਂ ਕਿਸਾਨਾਂ ਨਾਲ ਗੱਲ ਕਰਦੇ ਆ, ਮੰਤਰੀਆਂ ਦੀ ਬਜਾਏ ਪੁਲਿਸ ਅਫਸਰਾਂ ਨੂੰ ਵਿਚਕਾਰ ਲੈ ਕੇ ਗੱਲ ਕਰਦੇ ਆ। ਤਾਂ ਅਜਿਹੀਆਂ ਸਥਿਤੀਆਂ ਪੰਜਾਬ ਦੇ ਲੋਕਾਂ ਵਾਸਤੇ ਤੇ ਖਾਸ ਤੌਰ ਤੇ ਪੰਜਾਬ ਵਾਸਤੇ ਠੀਕ ਨਹੀਂ ਆ। ਜਿਸ ਤਰੀਕੇ ਦਾ ਇਸ ਵੇਲੇ ਆਪਾ ਹੁਤਰਾ ਮੱਚਿਆ ਖਾਨਾ ਜੰਗੀ, ਮੈਂ ਕਹਿ ਸਕਦਾ ਕਿ ਪੰਜਾਬ 'ਚ ਇਸ ਵੇਲੇ ਹਰ ਮਹਿਕਮੇ ਦੇ ਅੰਤਰਗਤ ਜਿਹੜੀ ਸਰਕਾਰ ਦਾ ਚੱਲਣ ਡਈ ਹੈ ਤੇ ਸਰਕਾਰ ਹਰ ਫਰੰਟ ਤੇ ਜਿਹੜੀ ਫੇਲ ਹੋ ਰਹੀ ਹੈ। ਬਾਕੀ ਸਿੱਧੂ ਸਾਹਿਬ, ਪਰਮਾਤਮਾ ਦੇ ਅੱਗੇ ਦੁਆ ਕਰੋ ਕਿ ਇਹ ਜਿਹੜਾ ਬਿਜਲੀ ਬੋਰਡ ਦਾ ਜਿਹੜਾ ਸੰਕਟ ਹੈ ਜਲਦੀ ਖਤਮ ਹੋ ਜਾਏ, ਹੋ ਸਕੇ, ਤਾਂ ਜੋ ਲੋਕੀ ਜਿਹੜੇ ਨੇ ਉਸ ਤੋਂ ਪ੍ਰਭਾਵਿਤ ਜਿਹੜੇ ਆ ਉਹ ਨਾ ਹੋ ਸਕਣ। ਬਾਕੀ ਸਰਕਾਰ ਵੇਖੋ ਕੀ ਕਰਦੀ ਹੈ, ਸਰਕਾਰ ਤਾਂ ਸਿੱਧੂ ਸਾਹਿਬ ਹਰ ਫਰੰਟ ਤੇ ਫੇਲ ਹੀ ਨਜ਼ਰ ਜਿਹੜੀ ਉਹ ਆ ਰਹੀ ਹੈ। ਜੀ।
ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਦੇ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।